ਮਾਹੌਲ ਜੋ ਆ, ਬਹੁਤ ਹੀ ਦੁਖਦਾਈ ਜਿਹੜੀ ਆ ਇਹ ਖਬਰ ਮਿਲਣ ਤੋਂ ਬਾਅਦ 'ਚ ਸਾਰਾ ਪਿੰਡ ਉਦਾਸੀ ਵਿੱਚ ਸਮਾ ਗਿਆ ਕਿ ਤਰਸੇਮ ਸਿੰਘ ਇਹ ITBP ਦੇ ਵਿੱਚ ਹੌਲਦਾਰ ਰੈਂਕ ਤੇ ਮੌਜੂਦ ਸਨ, ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ। ਅੱਜ ਸਵੇਰ ਮਾਰਨਿੰਗ 'ਚ ਇਹਨਾਂ ਨੂੰ ਪਿੰਡ ਲਿਆਂਦਾ ਗਿਆ ਤੇ ਅੰਤਿਮ ਸੰਸਕਾਰ ਕੀਤਾ ਗਿਆ। ਬਹੁਤ ਹੀ ਮੰਦਭਾਗਾ ਦੁੱਖ ਦੀ ਖਬਰ ਹੈ। ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ ਤੇ ਸਾਰੇ ਹੀ ਪਿੰਡ ਬਹੁਤ ਹੀ ਜਿਹੜਾ ਵਾ ਮੰਦਭਾਗੀ ਖਬਰ ਸੁਣ ਕੇ ਉਦਾਸੀ ਛਾ ਗਈ। ਇਹ ਸਾਰੇ ਬੱਚਿਆਂ ਨੂੰ ਵੇਖ ਕੇ ਇਸ ਚੀਜ਼ ਦੇ ਉੱਤੋਂ ਸੇਧ ਲੈਣੀ ਚਾਹੀਦੀ ਆ ਕਿ ਇਹ ਸਾਡਾ ਬੱਚਾ ਬਹੁਤ ਛੋਟੀ ਉਮਰ ਦੇ ਵਿੱਚ ਹੀ ਨੌਕਰੀ ਤੇ ਭਰਤੀ ਹੋਇਆ ਸੀ ਤੇ ਇਹਦੇ ਵੱਲ ਦੇਖ ਕੇ ਜੋ ਵੀ ਇਹ ਨਸ਼ਿਆਂ ਦੇ ਚੱਕਰ ਦੇ ਵਿੱਚ ਬੱਚੇ ਜਾ ਰਹੇ ਆ, ਉਹ ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਆ, ਚੰਗੀਆਂ ਪ੍ਰੈਕਟਿਸ ਕਰਕੇ ਭਰਤੀ ਵੱਲ ਆਪਣਾ ਜਿਹੜਾ ਵਾ ਸਹਿਯੋਗ ਦੇਣਾ ਚਾਹੀਦਾ ਹੈ।
ਤਰਸੇਮ ਸਿੰਘ ਜੀ ਮੇਰੇ ਕਜ਼ਨ ਬ੍ਰਦਰ ਸੀ। ਇਹ ITBP ਦੇ ਵਿੱਚ ਜੋਬ ਕਰਦੇ ਸੀ। ਇਹਨਾਂ ਦੀ 59 ITBP ਸੀ, ਜੋ ਗੁਹਾਟੀ ਤੋਂ ਅੱਗੇ ਤੇਜਪੁਰ, ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤੈਨਾਤ ਸੀ ਤੇ ਉਸ ਡਿਊਟੀ ਤੇ ਤੈਨਾਤ ਡਿਊਟੀ ਦੇ ਦੌਰਾਨ ਜੋ ਕੱਲ੍ਹ ਸਾਡੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਸੀ, ਡਿਊਟੀ ਦੇ ਦੌਰਾਨ ਇਹਨਾਂ ਦੀ ਉੱਥੇ ਸ਼ਹੀਦ ਹੋ ਗਏ ਨੇ। ਅਸੀਂ ਅੱਜ ਸੁਬਾਹ ਜਿਸ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਉਸ ਸ਼ਹੀਦੀ ਦੇ ਬਾਰੇ ਖਬਰ ਦੇ ਬਾਰੇ ਪਤਾ ਲੱਗਾ ਤਾਂ ਪਿੰਡ ਦੇ ਵਿੱਚ ਅਚਾਨਕ ਸੀ ਇੱਕ ਸਹਿਨਾਟਾ ਜਿਹਾ ਛਾ ਗਿਆ ਔਰ ਜੋ ਪਿੰਡ ਦੇ ਵਿੱਚ ਪੂਰਾ ਹੀ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਤੇ ਪੂਰਾ ਹੀ ਪਿੰਡ ਸੋਗ ਮਨਾ ਰਿਹਾ ਹੈ। ਉਸ ਅੱਜ ਤਰਸੇਮ ਸਿੰਘ ਦੀ ਜੋ ਡੈੱਡ ਬੋਡੀ ਹੈ, ਉਹ ਉਹਨਾਂ ਦੇ ਘਰ ਪਹੁੰਚ ਗਈ ਹੈ ਔਰ ਉਹਨਾਂ ਦਾ ਪੂਰੇ ਹੀ ਸਨਮਾਨ ਦੇ ਨਾਲ, ਗਾਰਡ ਆਫ ਹੋਨਰ ਦੇ ਨਾਲ ਔਰ ਰੀਤਾਂ ਦੇ ਨਾਲ ਆਤਮ ਵਿਦਾਈ ਦਿੱਤੀ ਗਈ ਉਹਨਾਂ ਨੂੰ। ਉਸ ਦੇ ਵਿੱਚ ਸਾਰੇ ਇਸ ਪਹੁੰਚੇ ਹੋਏ ਸੀ। ਹੁਣ ਉਹਨਾਂ ਦਾ ਸੰਸਕਾਰ ਹੋ ਗਿਆ ਹੈ। ਸੰਸਕਾਰ ਤੋਂ ਬਾਅਦ ਦੇ ਵਿੱਚ ਹੁਣ ਸਾਰੇ ਜਾਣੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ, ਉਹ ਉਹਨਾਂ ਦੇ ਪੂਰੇ ਹੀ ਸ਼ੋਕ ਮਨਾ ਰਹੇ ਨੇ।
ਕੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ? ਕੀ ਕਾਰਨ ਰਹੇ?
ਅਜੇ ਤੀਕਰ ਕਿਸੇ ਵੀ ਅਧਿਕਾਰੀ ਦੇ ਨਾਲ ਕੋਈ ਐਡੀ ਸਾਡੀ ਖੁੱਲ੍ਹ ਕੇ ਗੱਲਬਾਤ ਨਹੀਂ ਹੋਈ, ਕਿਉਂਕਿ ਅਧਿਕਾਰੀ ਵੀ ਆਪਣੀ ਡਿਊਟੀ ਦੇ ਦੌਰਾਨ ਉਹ ਵੀ ਆਪਣੀ ਡਿਊਟੀ ਕਰ ਰਹੇ ਸੀ। ਅਜੇ ਤੱਕ ਸਾਡੀ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲ ਨਹੀਂ ਹੋਈ ਵੀ ਕੀ ਹੋਇਆ, ਕੀ ਨਹੀਂ ਹੋਇਆ।
ਕੀ ਡਿਪਾਰਟਮੈਂਟ ਅੱਗੇ ਕੀ ਮੰਗ ਰੱਖਦੇ ਹੋ?
ਅਸੀਂ ਡਿਪਾਰਟਮੈਂਟ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਹੁਣ ਡਿਊਟੀ ਦੇ ਦੌਰਾਨ ਜੋ ਇਹਨਾਂ ਨੂੰ ਤਵਾਂਗ ਦੇ ਵਿੱਚ ਸ਼ਹੀਦ ਹੋਏ ਨੇ, ਅਸੀਂ ਇਹੀ ਡਿਊਟੀ ਦੌਰਾਨ ਮਹਿਕਮੇ ਨੂੰ ਔਰ ਪੰਜਾਬ ਗੌਰਮੈਂਟ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਤਰਸੇਮ ਸਿੰਘ ਦੇ ਪਰਿਵਾਰ ਨੂੰ ਸਰਕਾਰੀ ਬੈਨੀਫਿਟ ਮਿਲਦੇ ਆ, ਉਹ ਪੂਰੇ ਦਿੱਤੇ ਜਾਣ ਔਰ ਉਹਨਾਂ ਦੇ ਪਰਿਵਾਰ ਦੇ ਮਾਲੀ ਔਰ ਸਹਾਇਤਾ ਕੀਤੀ ਜਾਏ।